ਤੈਨੂੰ ਬਾਬਾ ਮੈਂ ਦੱਸਤਾ, ਤੂੰ ਕਿਸੇ ਭੁਲੇਖੇ 'ਚ ਨਾ ਰਹੀਂ। ਪੱਤਰਕਾਰੀ ਰਹਿ ਗਈ ਸਾਈਡ ਤੇ, ਸਾਡੇ ਲਈ ਗੁਰੂ ਤੋਂ ਉੱਪਰ ਕੁਛ ਨਹੀਂ ਹੈਗਾ। ਜੇ ਉਰੇ ਤੇ ਆ ਕੇ ਮੁੜ ਕੇ ਬੇਅਦਬੀ ਕੀਤੀ ਆ, ਚਾਹੇ ਮੇਰੇ ਤੇ ਪਰਚਾ ਜਿਹੜਾ ਮਰਜ਼ੀ ਪੈ ਜਾਵੇ, ਤੈਨੂੰ ਮੈਂ ਬੰਦਾ ਬਣਾ ਦੂੰਗਾ। ਇਹ ਉਦਣੇ ਮਾਫੀਆਂ ਮੰਗਦਾ ਸੀ ਨਾ ਤੇਰੀ, ਉਦਣੇ ਮੈਂ ਵੀਡੀਓ ਤਾਂ ਹੀ ਨਹੀਂ ਪਾਈ ਹਜੇ ਵੀ ਚੱਲ ਕੋਈ ਨਹੀਂ ਤੂੰ ਮਾਫੀ ਮੰਗ ਲਈ। ਤੈਨੂੰ ਉਦਣੇ ਕਹਿਤਾ ਸੀ ਨਾ ਇੱਕ ਵਾਰ। ਹੈਂ?
ਫਾਇਦਾ ਨਹੀਂ, ਬੈਠਾ ਜੀ।
ਹਾਂ ਬੈਠਾ ਰਹਿ, ਕੋਈ ਨਹੀਂ ਬੈਠ, ਭਜਾਵਾਂਗੇ ਤਾਂ ਅਸੀਂ ਤੈਨੂੰ ਹੁਣ। ਤੂੰ ਸ਼ਰਾਬ ਪੀਨਾ ਉਰੋਂ ਭੀਖ ਮੰਗ ਕੇ, ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਆ?
ਕੌਣ ਪੀਂਦਾ ਸ਼ਰਾਬ? ਕੌਣ ਸ਼ਰਾਬ ਪੀਂਦਾ? ਕੌਣ ਸ਼ਰਾਬ ਪੀਂਦਾ?
ਪੀਂਦਾ ਨਹੀਂ ਤੂੰ।
ਤੁਸੀਂ ਦੇਖਿਆ ਪੀਂਦੇ ਨੂੰ?
ਸੇਵਾਦਾਰਾਂ ਦੇ ਮੂੰਹ ਤੇ ਕਰਾਵਾਂ ਵੀਡੀਓ ਦਿਖਾਵਾਂ ਤੇਰੀਆਂ।
ਸੇਵਾਦਾਰ ਤਾਂ ਬਹੁਤ ਕੁਝ, ਸੇਵਾਦਾਰ ਤਾਂ
ਕੀ ਹੋ ਗਿਆ ਹੈ? ਕੀ ਹੋਇਆ ਹੈ?
ਠੇਕੇ ਤੇ ਖੜੇ ਦੀਆਂ ਵੀਡੀਓ ਦਿਖਾਵਾਂ ਤੇਰੇ, ਠੇਕੇ ਤੇ ਖੜਿਆਂ ਦੀਆਂ ਵੀਡੀਓ ਦਿਖਾਵਾਂ।
ਸੇਵਾਦਾਰ ਤਾਂ ਬਹੁਤ ਕੁਝ ਕਹਿੰਦੇ।
ਇੱਕ ਦਿਨ ਮਾਫੀਆਂ ਮੰਗੀਆਂ ਨੇ ਇਹਨੇ, ਸ਼ਰਾਬ ਪੀਂਦਾ ਰੋਜ਼ ਠੇਕੇ ਤੇ ਜਾਂਦਾ ਉਰੋਂ ਮੰਗ ਕੇ ਭੀਖ।
ਕੱਢੋ ਯਾਰ ਫਿਰ ਇਹਨਾਂ ਨੂੰ, ਵੀਰ ਕੱਢੋ, ਬਹੁਤ ਵਧੀਆ ਕਰ ਰਹੇ ਵੀਰ ਤੁਸੀਂ ਯਾਰ।
ਚੱਲ ਓਏ, ਉੱਠ, ਚੱਲ ਉੱਠ ਇੱਥੋਂ। ਆ ਗੰਦ ਪਾਇਆ ਉਰੇ ਭੀਖ ਮੰਗ ਕੇ ਸ਼ਾਮ ਨੂੰ ਠੇਕੇ ਤੇ ਖੜ ਜਾਂਦਾ ਜਾ ਕੇ ਸ਼ਰਾਬ ਪੀ ਕੇ ਉਰੇ ਗੁਰੂ ਘਰ ਵੜਦਾ ਆ ਕੇ ਤੂੰ। ਤੈਨੂੰ ਇੱਕ ਵਾਰ ਉਦਣੇ ਮਾਫੀ ਮੰਗਾ ਕੇ ਤੈਨੂੰ ਛੱਡਦਾ ਸੀ ਵੀ ਚੱਲ ਕੋਈ ਗੱਲ ਨਹੀਂ। ਤੇਰਾ ਮੁੰਡਾ ਕਹਿੰਦਾ ਮੁੰਡਾ ਮੇਰਾ ਨਲਾਇਕ ਆ, ਮੁੰਡੇ ਨੇ ਕੁੜੀ ਦਾ ਵਿਆਹ ਆਪ ਕੀਤਾ, ਇੰਨਾ ਬੇਸ਼ਰਮ ਆ ਬੰਦਾ ਇਹ। ਪਹਿਲਾਂ ਪੁੱਛ ਲਈਦਾ ਹੁੰਦਾ ਵੀ ਕਰਦਾ ਕੀ ਆ ਇਹ। ਇਹਦੀ ਹਾਲਤ ਤੇ ਨਾ ਨਾ ਜਾਓ ਤੁਸੀਂ। ਉਰੇ ਗੁਰੂ ਘਰ ਭੀਖ ਮੰਗਦਾ, ਰੋਜ਼ ਸ਼ਰਾਬ ਪੀ ਕੇ ਉਰੇ ਆ ਕੇ ਵੜਦਾ। ਸੇਵਾਦਾਰ ਇੰਨੇ ਦੁਖੀ ਨੇ, ਸੇਵਾਦਾਰਾਂ ਨੂੰ ਪੁੱਛੋ ਜਾ ਕੇ। ਉਦਣ ਇਹ ਤੋਂ ਪੁੱਛਿਆ ਤੇ ਮੁੰਡੇ ਨਾਲ ਗੱਲ ਕੀਤੀ, ਉਦਣੇ ਮਾਫੀਆਂ ਮੰਗ ਕੇ ਕੰਨਾਂ ਨੂੰ ਹੱਥ ਲਾਏ ਉਰੇ ਛੁੱਟਿਆ, ਕਹਿੰਦਾ ਮੁੜ ਕੇ ਨਹੀਂ ਮੈਂ ਆਉਂਦਾ। ਅੱਜ ਫੇਰ ਰੁੱਕਣੇ ਭੀਖ ਮੰਗਦਾ। ਹੁਣ ਇਲਾਜ ਕਰਾਉਣ ਨੂੰ ਇਹਨੂੰ ਆਸ਼ਰਮ ਪੁੱਛ ਲਓ, ਜਾਂਦਾ ਨਹੀਂ ਹੈਗਾ ਆਸ਼ਰਮ, ਕਿਉਂਕਿ ਸ਼ਰਾਬ ਨਹੀਂ ਮਿਲਣੀ ਉੱਥੇ। ਉੱਪਰੋਂ ਕਹਿੰਦਾ ਮੇਰਾ ਮੁੰਡਾ ਨਲਾਇਕ ਹੈ। ਇਹਦੇ ਮੁੰਡੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦਾ ਜੀ ਮੈਂ ਆਪ ਪੜ੍ਹਿਆ, ਮੈਨੂੰ ਰਿਸ਼ਤੇਦਾਰਾਂ ਨੇ ਪਾਲਿਆ, ਕਹਿੰਦਾ ਸਾਨੂੰ ਕਦੇ ਰੁਪਈਆ ਨਹੀਂ ਦਿੱਤਾ, ਕਹਿੰਦਾ ਇਹ ਬੰਦੇ ਨੇ, ਕਹਿੰਦਾ ਮੈਂ ਆਪਣੀ ਭੈਣ ਦਾ ਵਿਆਹ ਆਪ ਕੀਤਾ ਇਹਦਾ ਮੁੰਡਾ, ਕਹਿੰਦਾ ਨਲਾਇਕ ਮੁੰਡੇ ਨੂੰ ਦੱਸਦਾ ਇਹ। ਐ ਨਾ ਸਮਝੀ ਮੈਂ ਗੱਲਾਂ ਕਰਨ ਵਾਲਾ ਪੱਤਰਕਾਰ ਆ, ਬੰਦੇ ਦਾ ਪੁੱਤ ਬਣਾ ਦੂੰ ਤੈਨੂੰ। ਉਰੇ ਸਾਡੇ ਗੁਰੂ ਘਰ 'ਚ ਬੇਅਦਬੀ ਕੀਤੀ ਆ ਕੇ ਜੇ। ਆ ਤੇਰਾ ਉਮਰ ਦਾ ਲਿਹਾਜ਼ ਕਰਕੇ ਤੈਨੂੰ ਬੰਦਿਆਂ ਵਾਂ ਕਹਿਤਾ, ਉਦਣੇ ਮਾਫੀਆਂ ਮੰਗਦਾ ਤੂੰ ਵੀ ਮੈਂ ਨਹੀਂ ਆਉਂਦਾ, ਫਿਰ ਫੇਰ ਤਾਂ ਉਹੀ ਕੁੱਤਖਾਨਾ ਕਰ ਲਿਆ। ਅਸੀਂ ਬੇਅਦਬੀ ਨਹੀਂ ਕਰਨ ਦੇਣੀ ਉਰੇ ਗੁਰੂ ਘਰਾਂ 'ਚ। ਨਾਲੇ ਸ਼ਰਾਬਾਂ ਪੀ ਕੇ ਉਰੇ ਆਉਂਦੇ ਆ ਤੂੰ।
ਧੱਕਾ ਲਾਇਆ, ਧੱਕਾ ਤਾਂ ਲਾ ਦਈਏ, ਜਿਹੜੇ ਤੂੰ ਕੰਮ ਕਰਦਾ ਇਹ ਕੰਮ ਚੰਗੇ ਆ ਇਹ?
ਉਦਣੇ ਮਾਫੀਆਂ ਮੰਗੀਆਂ ਨਹੀਂ ਤੇ ਉਰੇ ਨੱਕ ਰਗੜੇ ਨੇ ਨਹੀਂ ਵੀ ਮੈਂ ਆਉਂਦਾ ਨਹੀਂ ਮੁੜ ਕੇ, ਰਗੜਿਆ ਤੀ ਤੇ ਨੱਕ ਪੁੱਛ ਲੈ।
ਨੱਕ ਰਗੜ ਕੇ ਗਿਆ ਵੀ ਮੈਂ ਹੁਣ ਨਹੀਂ ਆਉਂਦਾ, ਸ਼ਰਾਬ ਪੀ ਕੇ ਖੜਦਾ ਉਰੇ। ਸੇਵਾਦਾਰ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਦੁਖੀ ਨੇ। ਸੇਵਾਦਾਰ ਜ਼ਿਆਦਾ ਕਹਿ ਨਹੀਂ ਸਕਦੇ ਵੀ ਸੰਗਤ ਕਹਿੰਦੀ ਆ ਪਤਾ ਨਹੀਂ ਧੱਕਾ ਕਰਦੇ ਨੇ। ਸਤਿ ਸ੍ਰੀ ਅਕਾਲ ਜੀ। ਜਿਹੜੇ ਬੰਦੇ ਦੀ ਵੀਡੀਓ ਤੁਸੀਂ ਹੁਣ ਦੇਖੋਗੇ, ਜੇਕਰ ਇਸ ਨੂੰ ਦੁਨੀਆ ਦਾ ਵੱਡਾ ਬੇਸ਼ਰਮ ਕਿਹਾ ਜਾਵੇ ਤਾਂ ਕੁਝ ਵੀ ਗਲਤ ਨਹੀਂ ਹੋਵੇਗਾ। ਇਸ ਤੋਂ ਕੁਝ ਦਿਨ ਪਹਿਲਾਂ, ਤਕਰੀਬਨ ਇੱਕ ਹਫ਼ਤਾ ਪਹਿਲਾਂ ਵੀ ਅਸੀਂ ਇਸ ਨੂੰ ਫੜਿਆ ਸੀ, ਜਦੋਂ ਸੇਵਾਦਾਰਾਂ ਨੇ ਹੀ ਦੱਸਿਆ ਸੀ ਕਿ ਇਹ ਸ਼ਰਾਬ ਪੀ ਕੇ ਗੁਰੂ ਘਰ ਆਉਂਦਾ ਹੈ, ਜਿਹੜੀ ਭੀਖ ਸੰਗਤ ਤੋਂ ਮੰਗਦਾ ਉਸੇ ਦੀ ਇਹ ਸ਼ਰਾਬ ਪੀਂਦਾ ਹੈ। ਉਸ ਦਿਨ ਇਹਨੇ ਨੱਕ ਰਗੜੇ ਸੀ। ਪਹਿਲਾਂ ਇਹ ਕਹਿੰਦਾ ਮੇਰਾ ਮੁੰਡਾ ਨਲਾਇਕ ਹੈ, ਉਹਨੇ ਮੈਨੂੰ ਘਰੋਂ ਕੱਢਤਾ। ਫਿਰ ਇਹਦੇ ਮੁੰਡੇ ਤੋਂ ਨੰਬਰ ਲੈ ਕੇ ਇਹਦੇ ਮੁੰਡੇ ਨਾਲ ਗੱਲਬਾਤ ਕੀਤੀ ਤਾਂ ਇਹਦੇ ਬੇਟੇ ਨੇ ਦੱਸਿਆ ਕਿ ਇਹਨੇ ਸ਼ੁਰੂ ਤੋਂ ਹੀ ਘਰੇ ਕੋਈ ਪੈਸਾ ਨਹੀਂ ਦਿੱਤਾ ਅਤੇ ਇਹ ਉਹਦੇ ਰਿਸ਼ਤੇਦਾਰਾਂ ਨੇ ਇਹਦੇ ਬੱਚਿਆਂ ਨੂੰ ਪਾਲਿਆ ਅਤੇ ਪੜ੍ਹਾਇਆ ਲਿਖਾਇਆ। ਅਤੇ ਹੁਣ ਇਹਦੇ ਬੇਟੇ ਨੇ ਦੱਸਿਆ ਕਿ ਮੈਂ ਆਪ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਆਪਣੀ ਭੈਣ ਦਾ ਵਿਆਹ ਕੀਤਾ ਅਤੇ ਨਾਲ ਹੀ ਇੱਕ ਮਕਾਨ ਵੀ ਲਿਆ। ਅਤੇ ਉਹਨੇ ਕਿਹਾ ਕਿ ਇਹ ਬਹੁਤ ਹੀ ਜ਼ਿਆਦਾ ਬਦਤਮੀਜ਼ ਬੰਦਾ ਹੈ, ਇਸ ਕਰਕੇ ਘਰੇ ਨਹੀਂ ਵੜਦਾ, ਸ਼ੁਰੂ ਤੋਂ ਹੀ ਇਸ ਦਾ ਇਹੀ ਕੰਮ ਰਿਹਾ। ਅਤੇ ਉਸ ਤੋਂ ਉੱਪਰ ਇਹ ਦੱਸਦਾ ਕਿ ਮੇਰਾ ਮੁੰਡਾ ਨਲਾਇਕ ਹੈ, ਉਹਨੇ ਮਕਾਨ ਵੇਚਤਾ। ਅਤੇ ਮੁੰਡੇ ਨੇ ਕਿਹਾ ਕਿ ਮੈਂ ਆਪ ਕਮਾ ਕੇ ਮਕਾਨ ਲਿਆ ਸੀ, ਮੈਨੂੰ ਪ੍ਰੋਫਿਟ ਮਿਲਿਆ ਤਾਂ ਮੈਂ ਵੇਚ ਕੇ ਅੱਗੇ ਜਗ੍ਹਾ ਲੈ ਲਈ। ਅਤੇ ਇਸ ਤਰ੍ਹਾਂ ਦਾ ਇਹ ਬੇਸ਼ਰਮ ਬੰਦਾ। ਉਸ ਦਿਨ ਇਹਨੇ ਨੱਕ ਰਗੜ ਕੇ ਮਾਫੀਆਂ ਮੰਗਿਆ ਕਿ ਹੁਣ ਮੈਂ ਸ਼ਰਾਬ ਪੀ ਕੇ ਗੁਰੂ ਘਰ ਨਹੀਂ ਆਊਂਗਾ। ਅਸੀਂ ਇਸ ਕਰਕੇ ਉਹ ਪਹਿਲੀ ਵੀਡੀਓ ਪਾਈ ਵੀ ਨਹੀਂ ਸੀ ਅਤੇ ਡਿਲੀਟ ਕਰ ਦਿੱਤੀ। ਪਰ ਅੱਜ ਜਦੋਂ ਫਿਰ ਤੋਂ ਇੱਕ ਵਾਰ ਫਿਰ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਆਏ, ਜੋ ਕਿ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਪਵਿੱਤਰ ਸਥਾਨ ਹੈ, ਜਿੱਥੇ ਕਿ ਇਹ ਵੱਡੀ ਬੇਅਦਬੀ ਕਰਦਾ ਸ਼ਰਾਬ ਪੀ ਕੇ। ਸੰਗਤ ਜਿਹੜੀ ਇਹਨੂੰ ਪੈਸੇ ਦਿੰਦੀ ਆ, ਉਹ ਵੀ ਧਿਆਨ ਨਾਲ ਸੁਣ ਲਓ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੇ ਪੈਸੇ ਕਿਸ ਲੇਖੇ ਲੱਗਦੇ ਨੇ, ਕਿਹੜੀ ਉਹਦੇ ਨਾਲ ਇਹ ਕਰਤੂਤ ਕਰਦਾ, ਤੁਸੀਂ ਆਪ ਹੀ ਦੇਖ ਲਓ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ। ਇਹਦੀ ਠੇਕੇ 'ਤੇ ਸ਼ਰਾਬ ਪੀਂਦੇ ਦੀ, ਸ਼ਰਾਬ ਲੈਂਦੇ ਦੀ ਵੀਡੀਓ ਵੀ ਨਾਲ ਅਟੈਚ ਕੀਤੀ ਹੈ, ਕਿਉਂਕਿ ਬਹੁਤ ਸਾਰੇ ਇੰਸਟਾਗ੍ਰਾਮ 'ਤੇ ਕਹਿੰਦੇ ਨੇ ਜੀ ਤੁਸੀਂ ਤੰਗ ਕਰਦੇ ਹੋ ਲੋਕਾਂ ਨੂੰ। ਤੁਸੀਂ ਆਪ ਦੇਖ ਲਿਓ ਵੀ ਅਸੀਂ ਤੰਗ ਕਰਦੇ ਹਾਂ ਕਿ ਸੰਗਤ ਨੂੰ ਤੰਗ ਕਰਦੇ ਨੇ, ਕਿਉਂਕਿ ਬਹੁਤ ਸਾਰੀ ਸੰਗਤ ਜਦੋਂ ਅਸੀਂ ਇਹ ਕਾਰਵਾਈ 'ਤੇ ਹੁੰਦੇ ਹਾਂ ਗੁਰੂ ਘਰਾਂ ਦੇ ਵਿੱਚ ਮਿਲਦੀ ਹੈ, ਜੋ ਕਿ ਕਹਿੰਦੀ ਹੈ ਕਿ ਹੁਣ ਥੋੜ੍ਹਾ ਸਾਹ ਆਇਆ, ਭਿਖਾਰੀ ਘਟੇ ਨੇ। ਪਹਿਲਾਂ ਤਾਂ ਅਸੀਂ ਭਿਖਾਰੀਆਂ ਦੇ ਡਰ ਕਰਕੇ ਗੁਰੂ ਘਰ ਆਉਣ ਤੋਂ ਵੀ ਡਰਦੇ ਸੀ, ਕਿਉਂਕਿ ਇਹ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ। ਸੋ ਅਸੀਂ ਨਹੀਂ ਕਹਿੰਦੇ ਅਸੀਂ ਕੁਝ ਕੀਤਾ, ਅਸੀਂ ਕੁਝ ਕਰਨ ਜੋਗੇ ਵੀ ਨਹੀਂ ਹੈ। ਜੋ ਕਰਵਾਇਆ ਗੁਰੂ ਮਹਾਰਾਜ ਨੇ ਫੁਰਨਾ ਦਿੱਤਾ, ਗੁਰੂ ਮਹਾਰਾਜ ਨੇ ਸੇਵਾ ਲਈ ਨਿਭਾ ਰਹੇ ਹਾਂ। ਸੰਗਤ ਦਾ ਵੱਡਾ ਸਹਿਯੋਗ ਹੈ। ਤੁਸੀਂ ਵੀਡੀਓ ਅੱਗੇ ਸ਼ੇਅਰ ਕਰਦੇ ਹੋ। ਜੇਕਰ ਤੁਸੀਂ ਵੀ ਸਾਡੀ ਇਸ ਮੁਹਿੰਮ ਦੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਇਸ ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਇਸ ਮੁਹਿੰਮ ਦਾ ਹਿੱਸਾ ਬਣ ਸਕਦੇ ਹੋ। ਆਓ ਦੇਖੋ ਹੁਣ ਇਹ ਪੂਰੀ ਵੀਡੀਓ, ਹਨਾ।
वीरे हम बातें कर रहे हैं, हम नहीं मांग रहे, हमारे पास देख सकते हो आप। हम बातें कर रहे हैं, हम मांग नहीं रहे हैं। मैं लंगर खा के बैठ गई हूँ, हमारी वीडियो नहीं बना।
ਇਹਨੂੰ ਕਰਦਾ ਇਹ ਉਦਣੇ ਮਾਫੀਆਂ ਮੰਗਦਾ ਸੀ ਨਾ ਤੇਰੀ, ਉਦਣੇ ਮੈਂ ਵੀਡੀਓ ਤਾਂ ਹੀ ਨਹੀਂ ਪਾਈ ਹਜੇ ਵੀ ਚੱਲ ਕੋਈ ਨਹੀਂ ਤੂੰ ਮਾਫੀ ਮੰਗ ਲਈ।
देखो ये देखेगा वीरे, मैं अब भी नहीं मांग रही हूँ।
ਆ ਇਹਦੀ ਗੱਲ ਕਰਦਾ ਮੈਂ, ਤੇਰੀ ਨਹੀਂ ਗੱਲ ਕਰਦਾ।
ਹਾਂ ਵੀਰੇ ਭੇਜਿਓ ਦੋ ਮੁਲਾਜ਼ਮ ਯਾਰ, ਉਹ ਆ ਗਿਆ ਫਿਰ ਬੰਦਾ ਜਿਹੜੇ ਦਸ ਗੱਲ ਕੀਤੀ ਤੇ ਉਦਣੇ ਤੁਹਾਨੂੰ। ਹਾਂ 295 ਦਾ ਪਰਚਾ ਪਾਓ ਇਹਦੇ। ਖੜ ਜਾ ਹੁਣ ਤੈਨੂੰ ਦੱਸਦੇ ਅੱਜ। ਤੈਨੂੰ ਉਦਣੇ ਕਹਿਤਾ ਸੀ ਨਾ ਇੱਕ ਵਾਰ। ਹੈਂ?
ਫਾਇਦਾ ਨਹੀਂ, ਬੈਠਾ ਜੀ, ਬੈਠਾ।
ਹਾਂ ਬੈਠਾ ਰਹਿ, ਕੋਈ ਨਹੀਂ ਬੈਠ, ਭਜਾਵਾਂਗੇ ਤਾਂ ਅਸੀਂ ਤੈਨੂੰ ਹੁਣ। ਮਜ਼ਾਕ ਬਣਾਇਆ ਤੂੰ ਸ਼ਰਾਬ ਪੀ ਪੀ ਕੇ। ਤੈਨੂੰ ਉਦਣੇ ਕੰਨਾਂ ਨੂੰ ਹੱਥ ਲਾ ਕੇ ਗਿਆ ਤੂੰ ਉਰੋਂ ਵੀ ਮੈਂ ਮੁੜ ਕੇ ਨਹੀਂ ਉਰੇ ਆਉਂਦਾ, ਤੂੰ ਫੇਰ ਉਹੀ ਕੰਮ ਕਰ ਲਿਆ ਉਰੇ। ਕੋਈ ਸ਼ਰਮ ਨਾਂ ਦੀ ਚੀਜ਼ ਹੈ ਨਹੀਂ ਤੇਰੇ ਕੋਲ।
ਅਸੀਂ ਕਰੀਏ ਕੀ ਹੁਣ, ਜਾਈਏ ਕਿੱਥੇ?
ਕਰੀਏ ਕੀ, ਆਪਣੇ ਪਿੰਡ ਚੱਲ ਜਾ, ਉੱਥੇ ਮਿਹਨਤ ਕਰ ਲੈ, ਕੋਈ ਉੱਥੇ ਕੰਮ ਕਰ ਲੈ।
ਪਿੰਡ ਕੀ ਕਰਨਾ?
ਤੈਨੂੰ ਸੰਸਥਾ 'ਚ ਭੇਜ ਦਈਏ, ਤੈਨੂੰ ਸੰਸਥਾ 'ਚ ਭੇਜ ਦਈਏ, ਆਸ਼ਰਮ ਭੇਜ ਦਈਏ।
ਤੁਰਿਆ ਮੇਰੇ ਤੋਂ ਜਾਂਦਾ ਨਹੀਂ। ਆਸ਼ਰਮ ਮੈਂ ਆਪੇ ਵਗ ਜਾਊਂਗਾ ਜਿੱਥੇ ਜਾਣਾ ਹੋਊਗਾ।
ਨਹੀਂ ਤੈਨੂੰ ਆਸ਼ਰਮ, ਇਹਨੂੰ ਪੁਲਿਸ ਰਹਿੰਦੇ ਨੂੰ ਆਸ਼ਰਮੇ ਭੇਜਦੇ ਆ।
ਮੇਰੇ ਤੋਂ ਫੌੜੀਆਂ ਨਾਲ ਤੁਰਿਆ ਨਹੀਂ ਜਾਂਦਾ, ਫੌੜੀਆਂ ਨਾਲ ਮੇਰੇ ਤੋਂ ਤੁਰਿਆ ਨਹੀਂ ਜਾਂਦਾ।
ਨਹੀਂ ਆਸ਼ਰਮ ਭੇਜ ਜਾ, ਉੱਥੇ ਬੈਠ ਕੇ ਖਾ ਤੂੰ। ਤੂੰ ਸ਼ਰਾਬ ਪੀਨਾ ਉਰੋਂ ਭੀਖ ਮੰਗ ਕੇ, ਕੋਈ ਸ਼ਰਮ ਨਾਂ ਦੀ ਚੀਜ਼ ਹੈਗੀ ਆ?
ਕੌਣ ਪੀਂਦਾ ਸ਼ਰਾਬ? ਕੌਣ ਸ਼ਰਾਬ ਪੀਂਦਾ? ਕੌਣ ਸ਼ਰਾਬ ਪੀਂਦਾ?
ਪੀਂਦਾ ਨਹੀਂ ਤੂੰ।
ਤੁਸੀਂ ਦੇਖਿਆ ਪੀਂਦੇ ਨੂੰ?
ਸੇਵਾਦਾਰਾਂ ਦੇ ਮੂੰਹ ਤੇ ਕਰਾਵਾਂ ਵੀਡੀਓ ਦਿਖਾਵਾਂ ਤੇਰੀਆਂ, ਠੇਕੇ ਦੇ ਖੜੇ ਦੀਆਂ ਵੀਡੀਓ ਦਿਖਾਵਾਂ, ਤੇਰੇ ਠੇਕੇ ਦੇ ਖੜਿਆਂ ਦੀਆਂ ਵੀਡੀਓ ਦਿਖਾਵਾਂ।
ਸੇਵਾਦਾਰ ਤਾਂ ਬਹੁਤ ਕੁਛ, ਸੇਵਾਦਾਰ ਤਾਂ ਬਹੁਤ ਕੁਛ ਕਹਿਣਗੇ, ਸੇਵਾਦਾਰ ਤਾਂ ਬਹੁਤ ਕੁਛ ਕਹਿਣਗੇ।
ਤੈਨੂੰ ਆਸ਼ਰਮੇ ਭੇਜ ਦਿੰਨੇ ਆ ਬਸ, ਫਿਰ ਉੱਥੇ ਤੇਰੀ ਸੰਭਾਲ ਕਰ ਲੈਣਗੇ। ਪੁਲਿਸ ਵੀ ਤੇਰਾ ਕੀ ਕਰੂਗੀ, ਤੇਰਾ ਆਸ਼ਰਮ ਇਹ ਤੇਰਾ ਟਿਕਾਣਾ।
ਨਾ ਬੁਲਾ ਲਓ, ਥਾਣਾ ਬੁਲਾ ਲਓ, ਥਾਣਾ ਬੁਲਾ ਲਓ।
ਰੋਟੀ ਪਾਣੀ ਮਿਲ ਜੂ ਨਾਲੇ ਤੈਨੂੰ ਉੱਥੇ। ਬੁਲਾਉਣਾ ਖੜ ਜਾ। ਚੱਲ ਉੱਠ ਖੜ, ਛੇਤੀ ਉੱਠ, ਨਿਕਲ ਇੱਥੋਂ, ਨਿਕਲ ਜਾ, ਨਿਕਲ ਜਾ। ਮੈਂ ਹੁਣ ਡਾਂਗ ਕੱਢ ਲੈਣੀ ਆ ਯਾਰ।
ਕੀ ਹੋ ਗਿਆ ਜੀ ਬਈ?
ਇਹ ਸ਼ਰਾਬ ਪੀਂਦਾ ਉਰੋਂ ਭੀਖ ਮੰਗ ਕੇ, ਪਹਿਲੇ ਇੱਕ ਦਿਨ ਮਾਫੀਆਂ ਮੰਗ ਕੇ ਛੁੱਟਿਆ।
ਕੌਣ ਕੌਣ ਪੀਂਦਾ ਸ਼ਰਾਬ?
ਨਿਕਲ ਜਾ ਤੇ ਡਾਂਗ ਕੱਢ ਇੱਥੋਂ, ਐ ਨਹੀਂ ਸਾਲੇ ਨੇ ਹਿੱਲਣਾ ਇੱਥੇ।
ਠੀਕ ਹੈ ਬਈ, ਵਧੀਆ ਗੱਲ ਹੈ ਵੀਰ, ਬਹੁਤ ਵਧੀਆ ਗੱਲ ਹੈ ਵੀਰ। ਦੱਸ
ਪਹਿਲੇ ਇੱਕ ਦਿਨ ਮਾਫੀਆਂ ਮੰਗੀਆਂ ਨੇ ਇਹਨੇ, ਸ਼ਰਾਬ ਪੀਂਦਾ ਰੋਜ਼ ਠੇਕੇ ਤੇ ਜਾਂਦਾ ਉਰੋਂ ਮੰਗ ਕੇ ਭੀਖ।
ਬਾਬਾ ਜੀ ਕੱਢੋ ਯਾਰ ਫਿਰ ਇਹਨਾਂ ਨੂੰ। ਕੱਢੋ ਵੀਰ, ਕੱਢੋ, ਬਹੁਤ ਵਧੀਆ ਕਰ ਰਹੇ ਵੀਰ ਤੁਸੀਂ ਯਾਰ।
ਚੱਲ ਓਏ, ਉੱਠ, ਚੱਲ ਉੱਠ ਇੱਥੋਂ, ਉੱਠ ਇੱਥੋਂ।
ਉੱਠਿਆ ਨਹੀਂ ਜਾਂਦਾ, ਉੱਠਿਆ ਤੁਰਿਆ ਨਹੀਂ ਜਾਂਦਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਫੌੜੀਆਂ ਨਾਲ ਤੁਰਿਆ ਨਹੀਂ ਜਾਂਦਾ।
ਓਏ ਯਾਰ ਤੈਨੂੰ ਨਹੀਂ ਪਤਾ ਬਾਈ, ਤੈਨੂੰ ਕੀ ਪਤਾ
ਜਾ ਤਾਂ ਰਿਹਾ, ਫੌੜੀਆਂ ਨਾਲ ਤੁਰਿਆ ਨਹੀਂ ਜਾਂਦਾ, ਫੌੜੀਆਂ ਨਾਲ ਤੁਰਿਆ ਨਹੀਂ ਜਾਂਦਾ, ਫੌੜੀਆਂ ਨਾਲ ਜਾ ਤਾਂ ਰਿਹਾ, ਜਾ ਤਾਂ ਰਿਹਾ, ਹੁਣ ਤੁਰ ਕਿਵੇਂ ਜਾਵਾਂ?
ਚੱਲ ਨਿਕਲ ਤੁਰ ਇੱਥੋਂ। ਸਾਲੇ ਸ਼ਰਾਬ ਪੀਣ ਨੂੰ ਠੇਕਿਆਂ ਤੇ ਜਾ ਹੁੰਦਾ ਤੇ ਤੂੰ ਠੇਕਿਆਂ ਤੇ ਜਾਣਾ ਹੁੰਦਾ ਤੈਨੂੰ। ਹੈਂ
मलंग।
ਆ ਗੰਦ ਪਾਇਆ ਉਰੇ, ਭੀਖ ਮੰਗ ਕੇ ਸ਼ਾਮ ਨੂੰ ਠੇਕੇ ਤੇ ਖੜ ਜਾਂਦਾ ਜਾ ਕੇ ਸ਼ਰਾਬ ਪੀ ਕੇ ਉਰੇ ਗੁਰੂ ਘਰ ਵੜਦਾ ਕਿ ਤੂੰ। ਤੈਨੂੰ ਇੱਕ ਵਾਰ ਉਦਣੇ ਮਾਫੀ ਮੰਗਾ ਕੇ ਤੈਨੂੰ ਛੱਡਦਾ ਸੀ ਵੀ ਚੱਲ ਕੋਈ ਗੱਲ ਨਹੀਂ। ਤੇਰਾ ਮੁੰਡਾ ਕਹਿੰਦਾ ਮੁੰਡਾ ਮੇਰਾ ਨਲਾਇਕ ਆ, ਮੁੰਡੇ ਨੇ ਕੁੜੀ ਦਾ ਵਿਆਹ ਆਪ ਕੀਤਾ, ਇੰਨਾ ਬੇਸ਼ਰਮਾ ਬੰਦਾ ਇਹ। ਜਵਾਕਾਂ ਨੂੰ ਛੱਡ ਕੇ ਆ ਕੇ ਉਰੇ ਸ਼ਰਾਬ ਪੀਂਦਾ ਗੁਰਦੁਆਰੇ। ਇਹਦੇ ਮੁੰਡੇ ਨਾਲ ਗੱਲ ਵੀ ਕੀਤੀ ਆ ਉਦਣ, ਕਹਿੰਦਾ ਮੁੰਡਾ ਮੇਰਾ ਨਲਾਇਕ ਆ। ਦੱਸ ਸ਼ਰਾਬ ਆਪ ਪੀਂਦਾ ਗੁਰੂ ਘਰ, ਨਲਾਇਕ ਮੁੰਡੇ ਨੂੰ ਦੱਸਦਾ।
ਬਾਬਾ ਨਿਕਲ ਜਾ, ਚੰਗਾ ਰਹਿ ਜਾਏਗਾ, ਨਹੀਂ ਤਾਂ ਅੱਜ
ਹਾਂ ਉੱਪਰ ਦੀ ਅੱਖਾਂ ਕੱਢਦਾ ਗਾ ਉਰੇ।
ਨਿਕਲ ਜਾ।
ਠੇਕੇ ਤੇ ਜਾਣ ਨੂੰ ਤੇਰੇ ਕੋਲ ਹੈਗੇ ਪੈਰ, ਉਰੇ ਨਹੀਂ ਤੇਤੋਂ। ਮੈਂ ਸਾਰਾ ਕੱਢ ਦੂੰ ਤੇਰਾ। ਉਹ ਪਿਆਰ ਦੀ ਭਾਸ਼ਾ ਸਮਝਦੇ ਨਹੀਂ ਤੁਸੀਂ। ਰੇਸ਼ਾ ਜਾਂ ਸ਼ਰਾਬ ਪੀਣਾ, ਰੇਸ਼ੇ ਦਾ ਇਲਾਜ ਕਰਾ ਲਾ। ਸ਼ਰਾਬ ਪੀਣ ਨੂੰ ਪੈਸੇ ਹੈਗੇ, ਰੇਸ਼ੇ ਦਾ ਇਲਾਜ ਨਹੀਂ ਹੁੰਦਾ ਤੇਤੋਂ।
ਕੋਈ
ਉਹ ਬੀਬੀ ਪਤਾ ਨਹੀਂ ਤੁਹਾਨੂੰ ਕੀ ਕਰਦਾ ਇਹ।
ਹਾਂ।
ਪਹਿਲਾਂ ਪੁੱਛ ਲਈਦਾ ਹੁੰਦਾ ਵੀ ਕਰਦਾ ਕੀ ਆ ਇਹ। ਇਹਦੀ ਹਾਲਤ ਤੇ ਨਾ ਨਾ ਜਾਓ ਤੁਸੀਂ। ਉਰੇ ਗੁਰੂ ਘਰ ਭੀਖ ਮੰਗਦਾ, ਰੋਜ਼ ਸ਼ਰਾਬ ਪੀ ਕੇ ਉਰੇ ਆ ਕੇ ਵੜਦਾ। ਸੇਵਾਦਾਰ ਇੰਨੇ ਦੁਖੀ ਨੇ, ਸੇਵਾਦਾਰਾਂ ਨੂੰ ਪੁੱਛੋ ਜਾ ਕੇ। ਉਦਣੇ ਤੋਂ ਪੁੱਛਿਆ ਤੇ ਮੁੰਡੇ ਨਾਲ ਗੱਲ ਕੀਤੀ, ਉਦਣੇ ਮਾਫੀਆਂ ਮੰਗ ਕੇ ਕੰਨਾਂ ਨੂੰ ਹੱਥ ਲਾਏ ਉਰੇ ਛੁੱਟਿਆ, ਕਹਿੰਦਾ ਮੁੜ ਕੇ ਨਹੀਂ ਮੈਂ ਆਉਂਦਾ। ਅੱਜ ਫੇਰ ਰੁਕਣੇ ਭੀਖ ਮੰਗਦਾ। ਹੁਣ ਇਲਾਜ ਕਰਾਉਣ ਨੂੰ ਇਹਨੂੰ ਆਸ਼ਰਮ ਪੁੱਛ ਲਓ, ਜਾਂਦਾ ਨਹੀਂ ਹੈਗਾ ਆਸ਼ਰਮ, ਕਿਉਂਕਿ ਸ਼ਰਾਬ ਨਹੀਂ ਮਿਲਣੀ ਉੱਥੇ।
ਦੱਸ।
ਉਰੇ ਬੇਅਦਬੀ ਕਰਦਾ ਇਹਦੇ ਤੇ ਪਰਚਾ 295 ਦਾ ਹੋਵੇ। ਉੱਪਰੋਂ ਕਹਿੰਦਾ ਮੇਰਾ ਮੁੰਡਾ ਨਲਾਇਕ ਹੈ। ਇਹਦੇ ਮੁੰਡੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦਾ ਜੀ ਮੈਂ ਆਪ ਪੜਿਆ, ਮੈਨੂੰ ਰਿਸ਼ਤੇਦਾਰਾਂ ਨੇ ਪਾਲਿਆ, ਕਹਿੰਦਾ ਸਾਨੂੰ ਕਦੇ ਰੁਪਈਆ ਨਹੀਂ ਦਿੱਤਾ, ਕਹਿੰਦਾ ਇਹ ਬੰਦੇ ਨੇ, ਕਹਿੰਦਾ ਮੈਂ ਆਪਣੀ ਭੈਣ ਦਾ ਵਿਆਹ ਆਪ ਕੀਤਾ ਇਹਦਾ ਮੁੰਡਾ, ਕਹਿੰਦਾ ਨਲਾਇਕ ਮੁੰਡੇ ਨੂੰ ਦੱਸਦਾ ਇਹ।
ਫੇਰ ਦੱਸ।
ਐ ਨਾ ਸਮਝੀ ਮੈਂ ਗੱਲਾਂ ਕਰਨ ਵਾਲਾ ਪੱਤਰਕਾਰ ਆ, ਬੰਦੇ ਦਾ ਪੁੱਤ ਬਣਾ ਦੂੰ ਤੈਨੂੰ। ਉਰੇ ਸਾਡੇ ਗੁਰੂ ਘਰ 'ਚ ਬੇਅਦਬੀ ਕੀਤੀ ਆ ਕੇ ਜੇ। ਤੇਰਾ ਉਮਰ ਦਾ ਲਿਹਾਜ਼ ਕਰਕੇ ਤੈਨੂੰ ਬੰਦਿਆਂ ਵਾਂ ਕਹਿਤਾ, ਉਦਣੇ ਮਾਫੀਆਂ ਮੰਗਦਾ ਤੂੰ ਵੀ ਮੈਂ ਨਹੀਂ ਆਉਂਦਾ, ਫਿਰ ਫੇਰ ਤਾਂ ਉਹੀ ਕੁੱਤਖਾਨਾ ਕਰ ਲਿਆ। ਮੈਂ ਤੈਨੂੰ ਦੱਸਤਾ ਵੀ ਅੱਜ ਤੋਂ ਬਾਅਦ ਚ ਦਿਖ ਗਿਆ ਮੇਰੇ ਤੋਂ ਬੁਰਾ ਕੋਈ ਨਹੀਂ, ਚਾਹੇ ਮੇਰੇ ਤੇ ਜੋ ਪਰਚਾ ਪੈ ਜਾਵੇ, ਫਿਰ ਮੈਂ ਤੈਨੂੰ ਬੰਦੇ ਦਾ ਪੁੱਤ ਬਣਾ ਦੂੰ ਚੰਗੀ ਤਰ੍ਹਾਂ। ਅਸੀਂ ਬੇਅਦਬੀ ਨਹੀਂ ਕਰਨ ਦੇਣੀ ਉਰੇ ਗੁਰੂ ਘਰਾਂ 'ਚ। ਨਾਲੇ ਸ਼ਰਾਬਾਂ ਪੀ ਕੇ ਉਰੇ ਆਉਂਦੇ ਆ ਤੂੰ।
ਹੁਣ ਮੇਰੀ ਸ਼ਰਾਬ ਪੀਤੀ ਹੋਈ ਹੈ।
ਸ਼ਰਾਬ ਪੀਂਦਾ ਨਹੀਂ ਤੂੰ? ਮਾਰ ਮਾਰ ਕੇ ਮੈਂ ਚਪੇੜਾ ਮੂੰਹ ਲਾਲ ਕਰ ਦੂੰ। ਮੈਂ ਉਮਰ ਦਾ ਲਿਹਾਜ਼ ਨਹੀਂ ਕਰਨਾ ਉਰੇ, ਝੂਠ ਬੋਲਦਾ ਗੁਰੂ ਘਰ ਖੜ ਕੇ।
ਉਹ ਇੱਥੇ ਨਹੀਂ ਆ ਫਾਲਤੂ ਖੜਨਾ ਹੈਗਾ।
ਉਦਣੇ ਵੀਰੇ ਮਾਫੀਆਂ ਮੰਗ ਕੇ ਛੁੱਟਿਆ, ਕਹਿੰਦਾ ਮੈਂ ਅੱਜ ਤੋਂ ਬਾਅਦ ਨਹੀਂ ਆਉਂਦਾ।
ਵੀਰੇ ਮਾੜਾ ਧੱਕਾ ਲਾਇਓ, ਮਾੜਾ ਧੱਕਾ ਲਾਇਓ, ਮਾੜਾ ਧੱਕਾ ਲਾਇਓ।
ਇਹਦੇ ਮੁੰਡੇ ਨਾਲ ਗੱਲ ਕੀਤੀ, ਮੁੰਡੇ ਨੂੰ ਨਲਾਇਕ ਦੱਸਦਾ ਗਾ।
ਧੱਕਾ ਲਾਇਆ, ਧੱਕਾ ਦਾ ਲਾ ਦਈਏ। ਜਿਹੜੇ ਤੂੰ ਕੰਮ ਕਰਦਾ ਇਹ ਕੰਮ ਚੰਗੇ ਆ ਇਹ?
ਹਾਂ ਕਰ ਦਾਂਗੇ
ਉਦਣੇ ਮਾਫੀਆਂ ਮੰਗੀਆਂ ਨਹੀਂ ਤੇ ਉਰੇ ਨੱਕ ਰਗੜੇ ਨਾ ਨਹੀਂ ਵੀ ਮੈਂ ਆਉਂਦਾ ਨਹੀਂ ਮੁੜ ਕੇ। ਰਗੜਿਆ ਤੀ ਤੇ ਨੱਕ, ਪੁੱਛ ਲੈ, ਨੱਕ ਰਗੜ ਕੇ ਗਿਆ ਵੀ ਮੈਂ ਹੁਣ ਨਹੀਂ ਆਉਂਦਾ। ਸ਼ਰਾਬ ਪੀ ਕੇ ਖੜਦਾ ਉਰੇ। ਸੇਵਾਦਾਰ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਦੁਖੀ ਨੇ। ਸੇਵਾਦਾਰ ਜ਼ਿਆਦਾ ਕਹਿ ਨਹੀਂ ਸਕਦੇ ਵੀ ਸੰਗਤ ਕਹਿੰਦੀ ਆ ਪਤਾ ਨਹੀਂ ਧੱਕਾ ਕਰਦੇ ਨੇ।
ਭਾਈ, ਮਾੜਾ ਧੱਕਾ ਲਾਇਓ ਮੇਰੇ, ਮਾੜਾ ਧੱਕਾ ਲਾਇਓ ਅੱਗੇ ਨੂੰ।
ਇਹ ਆਏਗਾ ਗਾਹਾਂ ਤੇ ਇੱਥੇ ਆਏਗਾ ਗਾਹਾਂ ਤੇ ਇੱਧਰ।
ਤੈਨੂੰ ਬਾਬਾ ਮੈਂ ਦੱਸਤਾ, ਤੂੰ ਕਿਸੇ ਭੁਲੇਖੇ 'ਚ ਨਾ ਰਹੀਂ। ਪੱਤਰਕਾਰੀ ਰਹਿ ਗਈ ਸਾਈਡ ਤੇ, ਸਾਡੇ ਲਈ ਗੁਰੂ ਤੋਂ ਉੱਪਰ ਕੁਛ ਨਹੀਂ ਹੈਗਾ।
ਹਾਂ
ਜੇ ਉਰੇ ਤੇ ਆ ਕੇ ਮੁੜ ਕੇ ਬੇਅਦਬੀ ਕੀਤੀ ਆ, ਚਾਹੇ ਮੈਂ ਤੇ ਪਰਚਾ ਜਿਹੜਾ ਮਰਜ਼ੀ ਪੈ ਜਾਵੇ, ਤੈਨੂੰ ਮੈਂ ਬੰਦਾ ਬਣਾ ਦੂੰਗਾ।
ਹਾਂ, ਹੁਣ ਮੁੜ ਕੇ ਨਾ ਦੇਖ ਜੀ ਇੱਥੇ।
ਲਾਈ ਵੀਰੇ ਮਾੜਾ ਧੱਕਾ। ਚਲੋ ਬਈ ਚਲੋ, ਇੱਥੇ ਦਾਰੂ ਪੀ ਕੇ ਤਾਂ ਗਲਤ ਗੱਲ ਆ ਯਾਰ, ਦਾਰੂ ਪੀ ਕੇ ਉਹਨਾਂ ਦਾ
ਆਹ ਪੁੱਠੇ ਕੰਮ ਕਰਨੀ ਆਣਾ ਇੱਧਰ ਦੱਸਤਾ ਤੈਨੂੰ।
ਲਾਈ ਵਾਗੇ ਛੋਟੇ, ਮਾੜਾ ਧੱਕਾ ਲਾਈ।
ਹੈ ਜਵਾਕ ਤੇ ਤੂੰ ਆਪਣੇ ਪਾਲ ਨਹੀਂ ਹੋਏ, ਜਵਾਕ ਤੇਰੇ ਰਿਸ਼ਤੇਦਾਰਾਂ ਨੇ ਪਾਲੇ ਨੇ। ਤੇਰੇ ਵਰਗਾ ਬੇਸ਼ਰਮ ਬੰਦਾ ਹੋਊਗਾ ਕੋਈ?
ਜ਼ਰੂਰ ਨਾ ਦੇਖ ਜੀ ਇੱਧਰ।
ਤੇਰੇ ਮੁੰਡੇ ਨੇ ਸਾਰੀ ਗੱਲ ਦੱਸੀ ਉਦਣੇ ਫੋਨ ਤੇ।
ਮੈਂ ਪਿਆਰ ਨਾਲ ਸਮਝਾਉਣਾ, ਕਹਿੰਦਾ ਬੁਲਾ ਲਓ ਜਿਹਨੂੰ ਬੁਲਾਉਣਾ ਗਾ। ਦੱਸ
ਮੈਂ ਕਿਵੇਂ ਸੁਧਰ ਜਾ, ਤੇਰੀ ਉਮਰ ਦਾ ਲਿਹਾਜ਼ ਕਰੀ ਜਾਂਦੇ ਆ।
ਜੇ ਤੈਨੂੰ ਹੁਣ ਦੇਖ ਗਿਆ ਮੈਂ, ਹੁਣ ਕੋਈ ਬਾਹਰ ਨਹੀਂ, ਤੇਰੇ ਨਾਲ ਮੂੰਹ ਨਾਲ ਗੱਲ ਨਹੀਂ ਕਰਨੀ, ਹੁਣ ਮੈਂ ਛਿੱਤਰਾਂ ਨਾਲ ਗੱਲ ਕਰੂੰ। ਗਾਂ ਨੂੰ ਉਰੇ ਬੇਅਦਬੀ ਕਰਤੀ ਜੇ।
ਹਾਂ, ਤੁਹਾਡੇ ਪਿੱਛੇ ਹੀ ਖੜਾ ਇੱਧਰ।
ਸਾਰਾ ਮੋਟਰਸਾਈਕਲ ਹੈ, ਕੰਮ ਕਰ, ਮਿਹਨਤ ਨਹੀਂ ਕਰ ਸਕਦਾ, ਡਿਲੀਵਰੀ ਕਰ ਲਵੇ, ਉਰੇ ਕੀ ਨਹੀਂ ਕਰ ਸਕਦਾ ਇਹ।
ਹਾਂ,
ਸ਼ਰਾਬ ਨੂੰ ਉਰੇ ਫ੍ਰੀ 'ਚ ਮਿਲਦੇ ਨੇ ਪੈਸੇ, ਗੱਲ ਹੈ ਜਿਹੜੀ ਬਿਨਾਂ ਜ਼ੋਰ ਲਾਏ ਤੋਂ ਪੈਸੇ ਬਣਦੇ ਨੇ।
ਸਹੀ ਗੱਲ ਆ, ਬਿਲਕੁਲ ਮਿਹਨਤ ਨਹੀਂ ਕਰਨੀ ਪੈਂਦੀ। ਹਾਂ, ਮਿਹਨਤ ਨਹੀਂ ਕਰਨੀ ਪੈਂਦੀ ਆ, ਚੰਗਾ ਭਲਾ ਮੋਟਰਸਾਈਕਲ ਚਲਾਉਂਦਾ ਹੈ।
ਉਹੀ ਆ, ਆਪਣੀ ਸੰਗਤ ਤਰਸ ਖਾ ਜਾਂਦੀ ਐ, ਨਹੀਂ ਦੇਖਦੇ ਵੀ ਇਹ ਕਰਦਾ ਕੀ ਐ। ਇਹ ਜਿਹਨੂੰ ਪੈਸੇ ਦਿੱਤੇ ਕਿਸੇ ਲੇਖੇ ਲੱਗਦੇ ਨੇ,
ਸਹੀ ਗੱਲ ਆ।
ਕੋਈ ਫਾਇਦਾ ਨਹੀਂ ਇਹਦੇ ਨਾਲ ਤਾਂ ਕਿਤੇ ਪਿੰਗਲਵਾੜੇ 'ਚ ਪਾ ਦਿਓ, ਇਹਦੇ ਨਾਲ ਪਿੰਗਲਵਾੜੇ 'ਚ ਪਾ ਦਿਓ ਕਿਤੇ ਉੱਥੇ
ਇਹਦਾ ਪਾਪ ਚੜਦਾ। ਪਿੰਗਲਵਾੜੇ ਪਾ ਦੋ ਵੀਰੇ, ਆਪਣੇ ਇਲਾਕੇ 'ਚ ਕਿਸੇ ਲੋੜਵੰਦ ਦੀ ਮਦਦ ਕਰ ਦੋ, ਕਿਸੇ ਧੀ ਦਾ ਵਿਆਹ ਕਰ ਦੋ, ਕਿਸੇ ਦਾ ਹੋਰ, ਕਿਸੇ ਦੀ ਛੱਤ ਪਵਾ ਦੋ।
ਕਿਸੇ ਲੋੜਵੰਦ ਦੀ ਮਦਦ ਕਰ ਦਿਓ। ਉਹੀ ਤਾਂ ਉਹ ਸਾਡੇ ਲੋਕ ਇੱਥੇ ਵੀ ਦੇਖਦੇ ਆ।
ਇਹ ਤਾਂ ਆਪਣਾ ਪਾਪ ਝਾੜਦੇ ਆ ਜਿਹੜੇ ਸ਼ਰਾਬ ਪੀਂਦੇ ਨੇ ਜਾ ਜਾ ਕੇ।
ਬਿਲਕੁਲ, ਇਹ ਤਾਂ ਇਹੀ ਆ,
ਇਹ ਆਦਤਾਂ ਵਿਗਾੜ ਦਿੰਦੇ ਨਹੀਂ ਆਪੇ ਦੇ ਦੇ ਕੇ।
ਉਹੀ ਤਾਂ ਸਾਡੇ ਆਪ ਹੀ ਕਰਦੇ ਨੇ।
ਵੀਰੇ ਗੱਲ ਪਤਾ ਕੀ ਆ, ਆਪਣੇ ਬੰਦੇ ਹੈਗੇ ਤਰਸ ਖਾ ਜਾਂਦੇ ਨੇ।
ਬਸ ਬਸ
ਹਾਂ, ਸਹੀ ਗੱਲ ਆ,
ਇਹ ਹੁਣ ਲੱਤ ਬਾਂਹ ਦਿਖਾ ਕੇ ਅਗਲੇ ਨੂੰ ਵੀ ਮੇਰੇ ਆਹ ਜੀ ਪੱਟੀਆਂ ਨੇ,
ਬਸ ਇਹ ਉਹ।
ਸਹੀ ਗੱਲ ਆ।
ਮੇਰੇ ਰੇਸ਼ਾ ਪਿਆ। ਸ਼ਰਾਬ 500-700 ਦੀ ਰੋਜ਼ ਪੀਂਦਾ, ਬੰਦਿਆਂ ਨੇ ਇੰਨੀਆਂ ਵੀਡੀਓ ਭੇਜੀਆਂ ਨੇ, ਰੋਜ਼ ਠੇਕੇ ਤੇ ਖੜਾ ਹੁੰਦਾ।
ਅੱਛਾ ਅੱਛਾ।
ਅੰਦਰ ਸੇਵਾਦਾਰਾਂ ਨੂੰ ਪੁੱਛ ਲਓ, ਉਹ ਦੁਖੀ ਨੇ ਇਹ ਤੋਂ। ਸੇਵਾਦਾਰਾਂ ਦੀ ਚੱਲ ਇੱਕ ਬੰਦਿਸ਼ ਆ ਵੀ ਜੇ ਉਹ ਕਹਿੰਦੇ ਨੇ, ਸੰਗਤ ਦੇਖਣ ਵਾਲੀ ਕਹਿੰਦੀ ਆ ਪਤਾ ਨਹੀਂ ਧੱਕਾ ਕਰਦੇ ਨੇ ਹਨਾ, ਪਰ ਅਗਲਾ ਐ ਨਹੀਂ ਨਾ ਦੇਖਦਾ ਵੀ ਇਹ ਕਰਦੇ ਕੀ ਨੇ, ਇਹਦੀ ਕਰਤੂਤ ਕੀ ਆ।
ਤੁਸੀਂ ਨਾ ਆਹ ਵੀਡੀਓ ਪਾ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜੇ।
ਉਦਣ ਇਹ ਪਾਈ ਨਹੀਂ ਹੈਗੀ, ਇਹਦੀ ਭੁਲੇਖੇ ਨਾਲ ਨਾ ਸਾਤੋਂ ਡਿਲੀਟ ਹੋ ਗਈ ਵੀਡੀਓ। ਉਦਣ ਇਹਨੇ ਨੱਕ ਰਗੜੇ ਨੇ ਉਰੇ ਮੂੰਹ ਤੇ, ਮੰਨਿਆ ਗਾ ਇਹ।
ਅੱਛਾ। ਹਾਂ।
ਇਹ ਕਹਿੰਦਾ ਮੇਰਾ ਮੁੰਡਾ ਨਲਾਇਕ ਆ। ਫਿਰ ਇਹਦਾ ਨੰਬਰ ਲੈ ਕੇ ਇਹਦੇ ਮੁੰਡੇ ਨਾਲ ਗੱਲ ਕੀਤੀ ਦਿੜਬੇ।
ਅੱਛਾ ਅੱਛਾ,
ਉਹ ਕਹਿੰਦਾ ਵੀਰੇ ਮੈਨੂੰ ਰਿਸ਼ਤੇਦਾਰਾਂ ਨੇ ਪਾਲਿਆ ਮੇਰੇ ਨੇ, ਕਹਿੰਦਾ ਇਹਨੇ ਤਾਂ ਹਲੇ ਨੇ ਗਾਲਾਂ ਕੱਢਦਾ ਸੀ ਉਹ।
ਹੂੰ।
ਇਹ ਕਹਿੰਦਾ ਮੁੰਡੇ ਨੇ ਮਕਾਨ ਵੇਚਤਾ, ਕਹਿੰਦਾ ਵੀਰੇ ਮੈਂ ਆਪਣੀ ਮਿਹਨਤ ਨਾਲ ਬਣਾਇਆ ਸੀਗਾ, 3 ਲੱਖ ਮੈਨੂੰ ਫਾਇਦਾ ਮਿਲਿਆ, ਮੈਂ ਵੇਚਦਾ ਗਾਂ ਹੋਰ ਲੈ ਲਿਆ ਦਿੜਬੇ ਦਾ।
ਹੈ ਕਿੱਧਰ ਦਾ ਇਹ? ਉੱਧਰ ਦਾ ਹੀ ਹੈ।
ਅੱਛਾ।
ਕੁੜੀ ਦਾ ਵਿਆਹ ਕਹਿੰਦਾ ਮੈਂ ਆਪ ਕੀਤਾ, ਭੈਣ ਦਾ। ਦੱਸ ਇੰਨਾ ਉਰੇ ਸ਼ਰਾਬ ਪੀਂਦਾ ਬਸ ਇਕੱਲਾ ਇਹ। ਇਹੋ ਜਿਹੀ ਕਰਤੂਤ ਦਾ ਮਾਲਕ ਆ ਇਹ। ਹੁਣ ਇਹੋ ਜਿਹੇ ਨੂੰ ਪੈਸੇ ਦਿੱਤੇ ਕਿਹੜੇ ਲੇਖੇ ਲੱਗਣਗੇ?
ਸਹੀ ਗੱਲ ਆ।
ਉਹ ਆਪਣੇ ਵਾਲੇ ਦੀ ਵੀ ਗਲਤੀ ਆ, ਆਪਣੇ ਵਾਲੇ ਚੱਕਦੇ ਨੇ, ਦੇਖਦੇ ਨੇ ਆਪਣੇ ਥੋੜੇ ਜਿਹੇ ਉਹ ਨੇ ਦੂਜੇ ਦੇ ਤਰਸ ਖਾ ਜਾਂਦੇ ਨੇ।
ਤਰਸ ਖਾ ਜਾਂਦੇ ਨੇ।
ਮੇਨ ਚੀਜ਼ ਹੈ, ਸਾਡੇ ਤਰਸ ਖਾ ਜਾਂਦੇ ਨੇ, ਪਰ ਉਹ ਚੀਜ਼ ਦੇਖਦੇ ਨਹੀਂ ਹੈਗੇ।
ਤੁਸੀਂ ਸਹੀ ਸਹੀ ਕੀਤਾ ਜਿਹੜਾ ਇਹ ਕੀਤਾ ਨਾ, ਹੁਣ ਆਊਗਾ ਨਹੀਂ। ਜੇ ਆਏਗਾ, ਹੁਣ ਮੈਨੂੰ ਵੀ ਪਤਾ ਲੱਗ ਗਿਆ ਇਹਦਾ।
ਮੈਂ ਆਊਗਾ ਤਾਂ ਸਹੀ, ਪਰ ਇਹਨੇ ਛਿੱਤਰ ਪਰੇਡ ਇੱਕ ਵਾਰ ਕਰਾਉਣੀ ਆਗਾ।
ਹੁਣ ਮੈਨੂੰ ਵੀ ਪਤਾ ਲੱਗ ਗਿਆ, ਜੇ ਗਲਤੀ ਨਾਲ ਆ ਗਿਆ ਇਹਨੂੰ ਫੇਰ ਡੱਕਾਂਗੇ।
ਹਾਂ, ਇਹ ਤਾਂ ਬਹੁਤ ਗਲਤ ਆ।
ਇਹ ਐ ਨਹੀਂ ਹਟਦਾ ਇਹ।
ਅੰਦਰ ਸੇਵਾਦਾਰ ਨੂੰ ਜਿਹਨੂੰ ਮਰਜ਼ੀ ਪੁੱਛ ਲਓ, ਬਹੁਤ ਸਾਰੇ ਤੰਗ ਨੇ ਇਹ ਤੋਂ।
ਹਾਂ। ਹੂੰ।
ਇੱਕ ਦਿਨ ਮੈਨੂੰ ਦੇਖ ਕੇ ਭੱਜ ਗਿਆ, ਪਿਛਲੀ ਵਾਰ ਮੈਂ ਫੜ ਲਿਆ, ਉਦੋਂ ਇਹ ਨੱਕ ਰਗੜ ਕੇ ਮਾਫੀ ਮੰਗਿਆ, ਕਹਿੰਦਾ ਅੱਜ ਤੋਂ ਬਾਅਦ ਨਹੀਂ ਮੈਂ ਆਉਂਦਾ ਹੈਗਾ।
ਅੱਛਾ।
ਸੋ ਸੰਗਤ ਜੀ ਬੇਨਤੀ ਆ ਤੁਹਾਨੂੰ ਵੀ ਅਜਿਹੇ ਲੋਕਾਂ ਨੂੰ ਨਾ ਭੀਖ ਦਿਓ, ਤੁਹਾਡਾ ਇਹਨਾਂ ਨੂੰ ਦਿੱਤਾ ਪੈਸਾ ਕਿਸੇ ਲੇਖੇ ਨਹੀਂ ਲੱਗਦਾ। ਆਪਾਂ ਪਾਪਾਂ ਦੇ ਭਾਗੀ ਓ ਬਣਦੇ ਆ। ਜਿਹੜਾ ਇਹ ਮਾਹੌਲ ਖਰਾਬ ਕਰ ਰਹੇ ਨੇ, ਆਪਣੇ ਕੰਟਰੋਲ ਤੋਂ ਬਾਹਰ ਹੋ ਜਾਣਾ ਕੰਮ ਜਿਵੇਂ ਵੱਧ ਰਿਹਾ ਹੈਗਾ, ਕਿਉਂਕਿ ਪ੍ਰਵਾਸੀ ਦਾ ਭੀਖ ਮੰਗਦੇ ਸੀ, ਹੁਣ ਇਹ ਵੀ ਲੱਗ ਗਏ ਦੇਖ ਦੇਖ ਕੇ।
ਬਿਲਕੁਲ ਬਿਲਕੁਲ, ਇਹ ਵੀ ਲੱਗ ਗਏ, ਸਹੀ ਗੱਲ ਆ।
ਹੁਣ ਕਿਹਨੂੰ ਕਿਹਨੂੰ ਰੋਕਾਂਗੇ? ਇਹ ਰੋਕ ਸਕਦੀ ਆ ਸੰਗਤ ਜਿਹੜੇ ਭੀਖ ਦਿੰਦੇ ਨੇ। ਭੀਖ ਦੇਣੀ ਬੰਦ ਕਰੋਗੇ ਤਾਂ ਇਹਨਾਂ ਦਾ ਕੰਮ ਬੰਦ ਹੋਣਾ।
ਬਿਲਕੁਲ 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 ਬਿਲਕੁਲ, ਇਹ ਤਾਂ ਹੈ।
ਠੀਕ, ਸੋ ਧੰਨਵਾਦ ਜੀ। ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਸੋਹਾਣਾ ਵਿਖੇ ਖੜ੍ਹੇ ਹਾਂ, ਜਿੱਥੇ ਕਿ ਅੱਜ ਫਿਰ ਉਹ ਬੰਦੇ ਨੂੰ ਭਜਾਇਆ। ਉਸ ਦਿਨ ਇਹਨੇ ਨੱਕ ਰਗੜੇ ਸੀ, ਹਾਲਾਂਕਿ ਉਹ ਭੁਲੇਖੇ ਨਾਲ ਵੀਡੀਓ ਡਿਲੀਟ ਹੋ ਗਈ ਹੈ। ਜੇ ਰਿਕਵਰ ਹੋ ਗਈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਇਹਦੇ ਮੁੰਡੇ ਨਾਲ ਵੀ ਗੱਲਬਾਤ ਕੀਤੀ ਆ, ਜਿਹੜੀ ਤੁਹਾਨੂੰ ਹੁਣ ਵੀਡੀਓ 'ਚ ਗੱਲਬਾਤ ਸੁਣੀ ਆ, ਉਹ ਸਾਰੀ ਗੱਲਬਾਤ ਇਹਦੇ ਬੇਟੇ ਨੇ ਵੀ ਦੱਸੀ ਆ ਕਿ ਇਹ ਬੰਦਾ ਹੀ ਗਲਤ ਹੈਗਾ, ਦੱਸਦਾ ਗਲਤ ਆਪਣੇ ਮੁੰਡੇ ਨੂੰ ਇਹ। ਧੰਨਵਾਦ ਜੀ, ਵਾਹਿਗੁਰੂ ਖਾਲਸਾ।